ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜਿਹੜੀ ਇਸ ਸਮੇਂ ਖਾਸ ਤੌਰ ਤੇ ਸਮੱਸਿਆ ਤੱਤਾਂ ਦੀ ਘਾਟ ਦੇ ਵਿੱਚ, ਖੁਰਾਕੀ ਤੱਤਾਂ ਦੀ ਘਾਟ ਦੇ ਵਿੱਚ ਝੋਨੇ ਦੀ ਫਸਲ ਦੇ ਵਿੱਚ ਜਿੱਥੇ ਵੀ ਨਜ਼ਰ ਆਉਂਦੀ ਹੈ, ਖਾਸ ਤੌਰ ਤੇ ਦਰਮਿਆਨੀਆਂ ਤੋਂ ਹਲਕੀਆਂ ਜ਼ਮੀਨਾਂ 'ਚ ਜਾਂ ਆਪਾਂ ਜਿੱਥੋਂ ਕਿਤੇ ਮਿੱਟੀ ਚਕਾਈ ਹੈ, ਤਾਂ ਉੱਥੇ ਜ਼ਿੰਕ ਤੱਤ ਦੀ ਮੁੱਖ ਤੌਰ ਤੇ ਘਾਟ ਹੈ। ਹਲਕੀਆਂ ਜ਼ਮੀਨਾਂ 'ਚ ਨਾਲ ਲੋਹਾ ਤੱਤ ਦੀ ਘਾਟ ਵੀ ਆ ਸਕਦੀ ਹੈ। ਲੋਹਾ ਤੱਤ ਦੀ ਘਾਟ ਤੁਹਾਡੀ ਕਿਤੇ ਕਿਤੇ ਰਿਕਵਰ ਹੋ ਸਕਦੀ, ਜਿੱਥੇ ਤੁਹਾਡੇ ਭਾਰੇ ਮੀਂਹ ਪੈ ਜਾਂਦੇ ਜਾਂ ਪਾਣੀ ਤੁਸੀਂ ਭਰ ਕੇ ਰੱਖ ਲਿਆ, ਉੱਥੇ ਕਿਸੇ ਹੱਦ ਤੱਕ ਰਿਕਵਰ ਹੋ ਜੂਗੀ। ਪਰ ਉਦੋਂ ਬਾਅਦ ਜੇ ਪਾਣੀ ਪੂਰਾ ਨਹੀਂ ਲੱਗਦਾ ਤਾਂ ਫਿਰ ਵੀ ਜਿਹੜੀ ਘਾਟ ਤੁਹਾਨੂੰ ਨਜ਼ਰ ਆ ਸਕਦੀ, ਜਿਹ 'ਚ ਨਵੇਂ ਪੱਤੇ ਪੀਲੇ ਹੋ ਸਕਦੇ ਆ। ਪਰ ਜਿਹੜੇ ਜੰਗਾਲੇ ਪੱਤੇ, ਜੇ ਆਪਾਂ ਕਹਿ ਲਈਏ ਕਿ ਜੰਗਾਲੇ ਪੱਤੇ, ਹੇਠਲੇ ਪੱਤੇ ਜਿੱਥੇ ਜੰਗਾਲੇ ਹੁੰਦੇ ਆ, ਤਾਂ ਉੱਥੇ ਤੁਹਾਡੇ ਜ਼ਿੰਕ ਤੱਤ ਦੀ ਘਾਟ ਹੈ। ਮੈਂ ਵਾਰ-ਵਾਰ ਤੁਹਾਨੂੰ ਬੇਨਤੀ ਕਰਦਾ ਹੁੰਦਾ ਕਿ ਜ਼ਿੰਕ ਤੱਤ ਤੇ ਲੋਹਾ ਤੱਤ ਝੋਨੇ 'ਚ ਮੁੱਖ ਤੌਰ ਤੇ ਛੋਟੇ ਤੱਤਾਂ ਦੀਆਂ ਇਹ ਦੋਹਾਂ ਦੀ ਘਾਟ ਆਉਂਦੀ ਹੈ। ਜਿਵੇਂ ਕਣਕ ਦੇ ਵਿੱਚ ਮੈਂਗਨੀਜ਼ ਜ਼ਿੰਕ ਆਉਂਦੀ ਹੈ, ਇਹ 'ਚ ਜ਼ਿੰਕ ਤੇ ਲੋਹਾ ਆਉਂਦੀ ਹੈ। ਤਾਂ ਤੁਸੀਂ ਜਾਂ ਤਾਂ ਫਿਰ ਜਿੱਥੇ ਆਪਣੇ ਪਿਛਲੇ ਸਾਲਾਂ 'ਚ ਘਾਟ ਆਈ ਜਾਂ ਮੌਕੇ ਤੇ ਘਾਟ ਆਈ ਆ, ਜਾਂ ਤਾਂ ਆਪਾਂ ਨੂੰ ਜਿਹੜੀ ਹੈਗੀ ਆ ਰਿਕਮੈਂਡੇਸ਼ਨ ਮੁਤਾਬਕ ਜਿਹੜੀ ਇੱਕੀ ਪਰਸੈਂਟ ਵਾਲੀ ਪੱਚੀ ਕਿਲੋ ਪ੍ਰਤੀ ਏਕੜ ਤੇ ਤੇਤੀ ਪਰਸੈਂਟ ਵਾਲੀ ਸੋਲਾਂ ਕਿਲੋ ਪ੍ਰਤੀ ਏਕੜ ਆਪਾਂ ਜਿਹੜੀ ਖਾਦ ਪਾਈਏ ਜ਼ਿੰਕ ਰੇਤਾ ਦੇ ਨਾਲ ਲਾ ਕੇ, ਜਾਂ ਫਿਰ ਬਦਲਵੇਂ ਰੂਪ 'ਚ ਜੇ ਤੁਸੀਂ ਉਹਦੇ ਵਿੱਚ ਖੇਚਲ ਕਰ ਸਕਦੇ ਆ ਤਾਂ ਦੋ ਤੋਂ ਤਿੰਨ ਸਪਰੇਆਂ ਜਿਹੜੀਆਂ ਸੂਖਮ ਤੱਤਾਂ ਵਾਲੀਆਂ, ਜਿਹਦੇ ਵਿੱਚ ਤੁਸੀਂ ਇੱਕ ਕਿਲੋ ਜ਼ਿੰਕ ਇੱਕੀ ਪਰਸੈਂਟ, ਅੱਧਾ ਕਿਲੋ ਡਲੇ ਵਾਲੀ ਕਲੀ ਰਾਤ ਨੂੰ ਭਿਉਂ ਕੇ ਉਹਦਾ ਪਾਣੀ ਆਪਾਂ ਵਰਤਣਾ, ਕਿਲੋ ਤੋਂ ਡੇਢ ਕਿਲੋ ਯੂਰੀਆ, ਉਹਦੀ ਤੁਸੀਂ ਸਪਰੇਅ ਕਰ ਦਿਓ। ਦੋ ਤੋਂ ਤਿੰਨ ਸਪਰੇਆਂ ਕਰ ਦਿਓ ਪੰਜ ਤੋਂ ਛੇ ਦਿਨ ਦੇ ਗੈਪ ਤੇ। ਤੇ ਜਿੱਥੇ ਤੁਹਾਡੇ ਲੋਹਾ ਤੱਤ ਦੀ ਵੀ ਘਾਟ ਆ, ਜ਼ਮੀਨ ਹਲਕੀ ਆ, ਉੱਥੇ ਤੁਸੀਂ ਅੱਧਾ ਕਿਲੋ ਤੋਂ ਲੈ ਕੇ ਇੱਕ ਕਿਲੋ ਤੱਕ ਲੋਹਾ ਤੱਤ ਫੈਰਸ ਸਲਫੇਟ ਉੱਨੀ ਪਰਸੈਂਟ, ਕੋਈ ਜਿਹੜਾ ਜ਼ਿੰਕ ਚਲੇਟਡ ਜਾਂ ਲਿਕੁਇਡ ਨਹੀਂ ਵਰਤਣਾ ਹੈਗਾ, ਇੱਕੀ ਪਰਸੈਂਟ ਜ਼ਿੰਕ ਵਰਤਣਾ ਜਾਂ ਤੇਤੀ ਪਰਸੈਂਟ ਆ ਜਿਹੜਾ ਉਹ ਸੱਤ ਅੱਠ ਸੌ ਗ੍ਰਾਮ ਵਰਤ ਸਕਦੇ ਆ। ਡਲੇ ਵਾਲੀ ਕਲੀ ਜਿਹੜੀ ਹੈਗੀ ਅੱਧਾ ਕਿਲੋ ਪ੍ਰਤੀ ਏਕੜ, ਜੇ ਪੰਜ ਕਿੱਲੇ ਆ ਤਾਂ ਢਾਈ ਕਿਲੋ ਕਲੀ ਨੂੰ ਪਹਿਲਾਂ ਇੱਕ ਰਾਤ ਪਹਿਲਾਂ ਸਪਰੇਅ ਤੋਂ ਘੜੇ ਦੇ ਵਿੱਚ ਭਿਉਂ ਕੇ, ਮਿੱਟੀ ਵਾਲੇ ਭਾਂਡੇ ਦੇ ਵਿੱਚ ਭਿਉਂ ਕੇ ਤੇ ਅਗਲੇ ਦਿਨ ਨਿੱਤਰਿਆ ਪਾਣੀ ਜਿਹੜਾ ਉਹ ਹਰੇਕ ਪੰਪ ਦੇ ਵਿੱਚ ਆਪਾਂ ਪਾਉਣਾ। ਤੇ ਇਹ ਸਪਰੇਅ ਤੁਸੀਂ ਦੋ ਤੋਂ ਤਿੰਨ ਸਪਰੇਆਂ ਕਰੋਗੇ, ਤੁਹਾਡੀ ਫਸਲ ਦਾ ਫੋਟ ਪਟਾਰਾ ਬਹੁਤ ਵਧੀਆ ਹੋਊਗਾ, ਜੰਗਾਲੇ ਪੱਤੇ ਜਿਹੜੇ ਉਹ ਠੀਕ ਹੋ ਜਾਣਗੇ। ਵਾਧੂ ਖਰਚ ਕੋਈ ਕਰਨ ਦੀ ਲੋੜ ਨਹੀਂ ਹੈਗੀ, ਕੋਈ ਵਾਧੂ ਸਮੱਗਰੀ ਪਾਉਣ ਦੀ ਲੋੜ ਨਹੀਂ, ਕੋਈ ਮਿਕਸਚਰ ਪਾਉਣ ਦੀ ਲੋੜ ਨਹੀਂ ਹੈਗੀ। ਇਹ ਤੱਤਾਂ ਵਾਲੀ ਸਪਰੇਅ ਕਰੋ ਤੇ ਫਸਲ ਤੁਹਾਡੀ ਵਧੀਆ ਠੀਕ ਹੋ ਜਾਊਗੀ। ਇੱਕ ਗੱਲ ਮੈਂ ਵਾਰ-ਵਾਰ ਕਹਿੰਦਾ ਹੁੰਦਾ ਕਿ ਖੇਤ ਨੂੰ ਹਵਾ ਜ਼ਰੂਰ ਲਵਾਉਣੀ ਹੈ। ਇੱਕ ਵਾਰੀ ਖੇਤ 'ਚ ਪਾਣੀ ਭਰਿਆ, ਚਾਰ ਪੰਜ ਦਿਨ ਨੂੰ ਹਵਾ ਲੱਗਣੀ ਬੜੀ ਜ਼ਰੂਰੀ ਹੈ। ਬਹੁਤ ਬਹੁਤ ਧੰਨਵਾਦ।